ਤਾਂ ਹੁਣ ਕਾਲਾ ਕੱਛਾ ਗੈਂਗ ਤੋਂ ਬਾਅਦ ਸ਼ਹਿਰ ਦੇ ਵਿੱਚ ਨਿੱਕਰ ਚੋਰ ਗੈਂਗ ਦੀ ਦਹਿਸ਼ਤ ਸ਼ੁਰੂ ਹੋ ਗਈ ਹੈ। ਇੱਕ ਮਹੀਨੇ ਦੇ ਵਿੱਚ ਤੀਜੀ ਵੱਡੀ ਵਾਰਦਾਤ ਨੂੰ ਅੰਜਾਮ ਦਿੰਦਿਆਂ ਹੋਇਆਂ ਗਰੋਹ ਦੇ ਲੁਟੇਰੇ CCTV ਦੇ ਵਿੱਚ ਕੈਦ ਹੋ ਗਏ ਨੇ। ਇਹਨਾਂ ਸਾਰਿਆਂ ਨੇ ਵਾਰਦਾਤ ਨੂੰ ਅੰਜਾਮ ਦਿੰਦਿਆਂ ਹੋਇਆਂ ਟੀ-ਸ਼ਰਟਾਂ ਦੇ ਨਾਲ ਨਿੱਕਰ ਪਾਈ ਹੋਈ ਸੀ। ਪਿਛਲੇ ਦਿਨੀ ਇਸ ਗਰੋਹ ਨੇ ਹਾਈਵੇ ਉੱਤੇ ਗੋਪਾਲ ਐਨਕਲੇਵ ਕਲੋਨੀ ਦੇ ਵਿੱਚ ਰਹਿਣ ਵਾਲੇ NRI ਪਰਿਵਾਰ ਦੇ ਬੰਗਲੇ ਨੂੰ ਨਿਸ਼ਾਨਾ ਬਣਾਇਆ, ਜਿੱਥੇ ਉਹਨਾਂ ਨੇ 27 ਤੋਲੇ ਸੋਨਾ, 3 ਲੱਖ ਰੁਪਏ ਦੀਆਂ ਘੜੀਆਂ ਤੇ 3 ਲੱਖ ਰੁਪਏ ਤੋਂ ਵੱਧ ਦੀ ਨਕਦੀ ਲੁੱਟ ਲਿੱਤੀ ਗਈ ਅਤੇ ਭੱਜ ਗਏ। ਜਾਣਕਾਰੀ ਦੇ ਅਨੁਸਾਰ ਪ੍ਰਸ਼ਾਸਨ ਇਸ ਮਾਮਲੇ ਦੇ ਵਿੱਚ ਸਖਤ ਰੁਖ ਅਪਣਾ ਰਿਹਾ ਤੇ ਉਹਨਾਂ ਵੱਲੋਂ ਇਸ ਮਾਮਲੇ ਬਾਬਤ ਜਾਣਕਾਰੀ ਦੇਣ ਉਪਰੰਤ ਇਸ ਮਾਮਲੇ ਦੀ ਗੰਭੀਰਤਾ ਦੇ ਨਾਲ ਜਾਂਚ ਕਰਨ ਦਾ ਆਸ਼ਵਾਸਨ ਦਿੱਤਾ ਗਿਆ ਹੈ।
ਹੈਲੋ ਮੈਮ, ਕੀ ਨਾਮ ਹੈ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਮੇਰਾ ਨਾਮ ਨੀਤੂ ਥਾਪਰ ਹੈ ਜੀ। ਮੈਂ Gopal Enclave, GT Road, near Pepsi factory ਦੀ ਵਸਨੀਕ ਹਾਂ ਤੇ ਮੈਂ ਇੱਥੇ 14 ਸਾਲ ਤੋਂ ਰਹਿ ਰਹੀ ਹਾਂ ਸਰ, ਤੇ 14 ਸਾਲ ਵਿੱਚ ਕਦੀ ਵੀ ਇੱਥੇ ਇਦਾਂ ਦੀ ਵਾਰਦਾਤ ਨਹੀਂ ਹੋਈ ਜੋ 16 ਦੀ ਰਾਤ ਨੂੰ ਮੇਰੇ ਘਰ ਵਿੱਚ ਵਾਰਦਾਤ ਹੋਈ ਹੈ। ਚੋਰੀ ਹੋਈ ਹੈ, ਜਿਸ ਵਿੱਚ ਮੇਰਾ ਲੱਖਾਂ ਦਾ ਸਮਾਨ ਜੋ ਹੈ ਚੋਰੀ ਹੋ ਗਿਆ, ਜਿਸ ਵਿੱਚ
ਕੀ ਕੀ ਸਮਾਨ ਚੋਰੀ ਹੋਇਆ? ਕੌਣ ਸੀ ਤੇ ਘਰ 'ਚ?
ਘਰ ਵਿੱਚ ਜੀ ਕੋਈ ਨਹੀਂ ਸੀ। ਮੇਰੇ ਗੈਸਟ ਆਏ ਹੋਏ NRI, ਮੇਰੀ ਨਨਾਣ ਆਈ ਹੋਈ ਹੈ, ਜਿਨ੍ਹਾਂ ਦੇ ਨਾਲ ਅਸੀਂ ਕਿਤੇ ਬਾਹਰ ਗਏ ਹੋਏ ਸੀਗੇ ਤੇ ਉਸ ਦੌਰਾਨ ਇਹ ਚੋਰੀ ਹੋਈ ਹੈ। ਤੇ ਘਰ ਦੇ ਵਿੱਚ ਮੇਰਾ ਇੱਕ ਕਿਰਾਏਦਾਰ ਹੈ, ਮਤਲਬ 5 ਸਾਲ ਤੋਂ ਅਸੀਂ ਇਕੱਠੇ ਰਹਿ ਰਹੇ ਹਾਂ। ਉਹ ਰਾਤ ਸੁੱਤਾ ਹੋਇਆ ਸੀ ਘਰ ਦੇ ਵਿੱਚ, ਪਰ ਉਹਨੂੰ ਉਹਨਾਂ ਚੋਰਾਂ ਨੇ ਕੀ ਕੀਤਾ, ਬਾਹਰ ਦੀ ਲੌਕ ਲਗਾ ਕੇ, ਉਹਨੂੰ ਸਵੇਰੇ ਪਤਾ ਲੱਗਾ, ਸਵੇਰੇ ਜਦੋਂ ਉਹਨੇ ਡਿਊਟੀ ਜਾਣਾ ਸੀ ਕਿ ਮੈਨੂੰ ਕਿਸੇ ਨੇ ਬਾਹਰੋਂ ਲੌਕ ਕੀਤਾ ਹੋਇਆ ਆ।
ਕਿੰਨੇ ਗੋਲਡ ਤੋਲਾ ਸੀਗਾ, ਗੋਲਡ ਤੋਲੇ ਸੋਨਾ ਸੀਗਾ ਤੇ ਕੀ ਕੀ ਹੋਰ ਚੋਰੀ ਹੋਇਆ?
ਸੋਨਾ ਤਕਰੀਬਨ ਜੀ, ਨਨਾਣ ਹੋਣਾ, ਮੇਰੇ ਨਨਾਣ ਸੀ, ਉਹਨਾਂ ਨੇ ਵਿਆਹ ਲਈ ਆਪਣਾ ਉਹ ਸਾਰਾ ਉੱਥੋਂ ਨਾਲ ਲੈ ਆਏ ਸੀ ਸੋਨਾ। ਜੋ ਮੇਰਾ ਘਰ ਦੇ ਵਿੱਚ ਸੋਨਾ ਪਿਆ ਸੀ, ਸਾਡਾ ਤਕਰੀਬਨ ਪਲੱਸ 30 ਲੱਖ ਪਲੱਸ ਸੋਨਾ ਸੀਗਾ ਜੋ ਸਾਡੇ ਘਰ ਚੋਂ ਚੋਰੀ ਹੋਇਆ ਆ। ਤੇ ਉਸ ਤੋਂ ਬਿਨਾਂ ਮੇਰੀ ਬੇਟੀ ਬਾਹਰ ਜਾ ਕੇ ਆਈ ਆ, ਮੇਰੇ ਕੋਲ ਡਾਲਰ ਸੀ, ਮੇਰੀ ਨਨਾਣ ਹੋਣਾ ਕੋਲ ਉਹਨਾਂ ਦੀ ਬਾਹਰਲੀ ਕਰੰਸੀ ਸੀ।
ਕਿੰਨੇ ਕੁ ਡਾਲਰ ਹੋਣਗੇ ਅੰਦਾਜ਼ਾ ਐਸਟੀਮੇਟ?
ਐਸਟੀਮੇਟ ਜੀ 2000 ਡਾਲਰ।
2000?
ਹਾਂਜੀ, ਇੰਡੀਅਨ ਰੁਪੀਸ ਤੋਂ ਅਲੱਗ ਸੀਗਾ।
ਇੰਡੀਅਨ?
ਇੰਡੀਅਨ ਰੁਪੀਸ 1.5 ਲੱਖ ਦੇ ਕਰੀਬ ਸੀਗਾ, ਕਿਉਂਕਿ ਮੇਰੀ ਨਨਾਣ ਨੇ ਸੀ ਜੋ ਉਹਨਾਂ ਨੇ ਆਪਣਾ ਕੈਸ਼ ਜਿਹੜਾ ਸੀਗਾ, ਆਪਣਾ ਡਾਲਰ ਸੀ, ਉਹ ਥੋੜਾ ਕੈਸ਼ ਕਰਵਾਇਆ ਹੋਇਆ ਸੀਗਾ। ਹਾਂਜੀ, ਉਹਦੇ ਕਰੀਬ 1.5-2 ਲੱਖ ਰੁਪਇਆ ਕੈਸ਼ ਸਾਡਾ ਇੰਡੀਅਨ ਸੀ, ਬਾਕੀ ਬਾਹਰ ਵਾਲਾ ਸੀਗਾ ਡਾਲਰ।
ਜਿਹੜੇ ਕੈਮਰੇ, CCTV ਕੈਮਰੇ ਵਿੱਚ ਨਜ਼ਰ ਆ ਰਹੇ ਆ ਕੁਝ ਪੰਜ ਛੇ ਵਿਅਕਤੀ ਆ ਜਿਹੜੇ ਜਿਨ੍ਹਾਂ ਨੇ ਨਿੱਕਰਾਂ ਪਾਈਆਂ ਔਰ ਟੀ-ਸ਼ਰਟਾਂ ਪਾਈਆਂ ਹੋਈਆਂ, ਉਹ ਪਿੰਡ ਦੇ ਮਹੱਲੇ ਆਪਣੇ ਤੁਹਾਡੇ ਰੂਮ ਦੇ ਵਿੱਚ ਘੁੰਮ ਰਹੇ ਆ, ਕੀ ਲੱਗਦਾ ਤੁਸੀਂ?
ਹਾਂਜੀ, ਉਹਨਾਂ ਨੂੰ ਉਹ ਬਿਲਕੁਲ ਬੇਫਿਕਰ ਹੋ ਕੇ ਆਏ ਹੋਏ ਸੀਗੇ। 2 ਘੰਟੇ ਉਹਨਾਂ ਨੇ ਮੇਰੇ ਘਰ ਦੇ ਵਿੱਚ ਲਗਾਏ ਨੇ।
ਖਿੜਕੀ ਬਿਲਕੁਲ ਮੇਰੀ ਤੋੜ ਕੇ, ਕੱਢ ਕੇ ਖਿੜਕੀ ਨੂੰ ਬਾਹਰਲੇ ਕਮਰੇ ਦੀ ਨੂੰ, ਤੇ ਉਹ ਉਹਨਾਂ ਨੇ ਐਂਟਰੀ ਕੀਤੀ ਆ। ਉਸ ਤੋਂ ਬਾਅਦ ਉਹ ਮੇਰੇ ਘਰ ਦੇ ਅੰਦਰ ਘੁੰਮਦੇ ਰਹੇ ਨੇ। ਫਿਰ ਮੇਰੇ ਰੂਮ ਦੇ ਵਿੱਚ ਚੋਰੀ ਕਰਨ ਗਏ ਨੇ ਸਾਰੀ। ਪੂਰੇ 2 ਘੰਟੇ ਬੇਖੌਫ ਹੋ ਕੇ ਉਹ ਬੰਦੇ ਘੁੰਮੇ ਨੇ ਪੰਜ।
ਕੀ ਪ੍ਰਸ਼ਾਸਨ ਨੂੰ ਇਤਲਾਹ ਦਿੱਤੀ ਗਈ?
ਪ੍ਰਸ਼ਾਸਨ ਨੂੰ ਹਾਂਜੀ, ਅਸੀਂ ਉਸੇ ਮਾਰਨਿੰਗ ਹੀ ਇਤਲਾਹ ਦੇ ਦਿੱਤੀ ਸੀ 16 ਤਰੀਕ ਨੂੰ, ਤੇ ਫਿਰ ਉਹਨਾਂ ਨੇ ਕਾਰਵਾਈ ਸ਼ੁਰੂ ਕੀਤੀ ਹੋਈ ਆ। ਉਹ ਸਾਡੇ ਨਾਲ ਹੈ, ਕੰਮ ਕਰ ਰਹੇ ਨੇ। ਪਰ ਮੇਰੀ ਪ੍ਰਸ਼ਾਸਨ ਨੂੰ ਫਿਰ ਵੀ ਇਸ ਜ਼ਰੀਏ ਵੀ ਥੋੜਾ ਇਹ ਆ ਕਿ ਜਿੰਨੀ ਜਲਦੀ ਹੋ ਸਕੇ ਉਹਨਾਂ ਨੂੰ ਫੜਿਆ ਜਾਏ।
ਕਿੰਨੇ ਲੱਖ ਰੁਪਏ ਦਾ ਨੁਕਸਾਨ ਹੋ ਗਿਆ ਇਹ ਮੈਨੂੰ ਜਾਣਕਾਰੀ ਦਿਓ।
ਇਹ 30 ਪਲੱਸ ਦਾ ਨੁਕਸਾਨ ਹੋ ਗਿਆ ਜੀ। 30 ਲੱਖ ਦਾ ਤਾਂ ਅਸੀਂ ਸੋਨੇ ਦਾ ਹੀ ਤੁਹਾਨੂੰ ਦੱਸ ਰਹੇ ਹਾਂ, ਕਿਉਂਕਿ ਮੇਰੇ ਜਿਹੜੇ ਨਨਾਣ ਆ, ਮੇਰੀ ਬੇਟੀ ਆ, ਇਹਨਾਂ ਦੀਆਂ ਵਾਚ ਬਹੁਤ ਬ੍ਰਾਂਡਡ ਸੀਗੀਆਂ, ਜਿਨ੍ਹਾਂ ਵਿੱਚੋਂ ਵਾਚ 60,000, 70,000 ਵਾਲੀਆਂ ਤਾਂ ਵਾਚ ਹੀ ਸੀਗੀਆਂ, ਜਿਹਦੇ ਵਿੱਚੋਂ ਕਿ ਅੱਠ ਵਾਚ ਮੇਰੀ ਬੇਟੀ ਦੀਆਂ ਸੀਗੀਆਂ ਤੇ ਅੱਠ ਦੇ ਕਰੀਬ ਹੀ ਵਾਚ ਮੇਰੀ ਨਨਾਣ ਦੀ ਫੈਮਿਲੀ ਬਾਹਰੋਂ ਜਿਹੜੀ ਆਈ ਹੋਈ ਆ, ਉਹ ਲੈ ਕੇ ਆਈ ਹੋਈ ਸੀ ਆਪਣੇ ਨਾਲ। ਉਹ ਸਾਰੀ ਵਾਚ ਵੀ ਚੋਰੀ ਕੀਤੀ ਗਈ ਹੈ। ਬ੍ਰਾਂਡਡ ਜਿੰਨਾ ਸਮਾਨ ਸੀ ਸਾਰਾ ਲੈ ਗਏ ਆ।
ਜਿਹੜੀ CCTV ਫੁਟੇਜ ਹੈ ਜਿਹੜੀ ਉਹ ਘੁੰਮ ਰਿਹਾ ਵਿੱਚ ਵਿਅਕਤੀ, ਉਹ ਪੁਲਿਸ ਵਾਲੇ ਲੈ ਗਏ ਟਰੇਸ ਕਰਕੇ ਇਹਨਾਂ ਚੈਕਿੰਗ ਕਰਕੇ?
ਪੁਲਿਸ, ਹਾਂਜੀ, ਪੁਲਿਸ ਸਾਰਾ ਟਰੇਸ ਕਰਕੇ ਲੈ ਗਈ ਆ। ਪੁਲਿਸ ਵੀਡੀਓ ਬਣਾ ਕੇ ਲੈ ਗਈ ਹੈ।
ਕੋਈ ਤੁਹਾਨੂੰ ਸ਼ੱਕ ਕਿਹਦੇ ਤੇ, ਕੌਣ ਹੈ ਵਿਅਕਤੀ, ਕੋਈ ਪਤਾ ਕੋਈ ਤੁਹਾਨੂੰ ਕਿ ਜਿਹੜਾ ਜਿੱਤੇ ਸ਼ੱਕ ਹੋ ਸਕੇ ਤੁਹਾਨੂੰ?
ਫਿਲਹਾਲ ਤਾਂ ਸਾਨੂੰ ਹਾਲੇ ਵੀਡੀਓ ਹੀ ਆ ਰਹੀਆਂ ਇਸ ਗਰੁੱਪ ਦੀਆਂ, ਕਿਉਂਕਿ ਇਹ ਕਦੀ ਕਿਤੇ ਚੋਰੀ ਕਰ ਰਿਹਾ, ਕਦੀ ਕਿਤੇ ਚੋਰੀ ਕਰ ਰਿਹਾ ਆ। ਬਾਕੀ ਪੁਲਿਸ ਸਾਡੀ ਪੂਰੀ ਹੈਲਪ ਕਰ ਰਹੀ ਆ। ਉਹਨਾਂ ਨੂੰ ਸ਼ਾਇਦ ਕੁਝ ਪਤਾ ਲੱਗ ਰਿਹਾ ਹੈ ਤਾਂ ਉਹ ਕਹਿੰਦੇ ਸੀ ਕਿ ਅਸੀਂ ਜਲਦੀ ਤੋਂ ਜਲਦੀ ਤੁਹਾਡੀ ਹੈਲਪ ਕਰਾਂਗੇ।
ਹੈਲੋ, ਹੈਲੋ ਭਾਜੀ, ਕੀ ਨਾਮ ਹੈ ਤੁਹਾਡਾ? ਕੀ ਕਹਿਣਾ ਚਾਹੁੰਦੇ ਕਿ ਚੋਰੀ ਹੋਈ ਹੈ 16 ਤਰੀਕ ਨੂੰ? ਕੀ ਕਹਿਣਾ, ਕੀ ਨਾਮ ਤੁਹਾਡਾ?
सर, मेरा नाम मनीष कुमार है। मैं बेसिकली यहाँ पे रहता हूँ, ऑलमोस्ट 7 साल हो गए मेरे को यहाँ रहते हुए एज ए रेंटल। 16 तारीख की रात को जब मैं सोया था तो सब ठीक था, सब नॉर्मल था। मैंने सब लॉक वगैरह लगा के अपनी कैमरा वगैरह सब ऑन होते जैसे यूजुअली। पर रात को जब मैं सवेरे जब उठा, 17 तारीख की सवेरे, तो मेरा दरवाज़ा नहीं खुल रहा था। तो जब मैं दरवाज़ा खोलने के लिए ट्राई किया तो मेरे को ये पता लगा कि मेरा लॉक लगा हुआ है। तो घर पे तो कोई था नहीं, तो मेरा लॉक कैसे लग गया फिर बाहर से? तो फिर मैंने बाहर आसपास लोगों को जो मेरे नोन में है, यहाँ पे ADGP जी हैं और यहाँ साथ में मेरे नोन है, तो मैंने उनको कॉल किया सुबह सुबह। तो फिर वो एक लड़के ने मेरा फ़ोन उठाया। तो वो फ़ोन जैसे ही उसने उठाया तो फिर वो भागे हुए आया, तो उसने देखा ऊपर आके। मैंने उसको बोला कि मैं के गेट वगैरह देख, सब कुछ देख, क्योंकि मैं तो लॉक हूँ तो मेरे को पता नहीं है। तो वो फिर आया तो उसने देखा कि गेट वगैरह, भैया गेट तो खुला पड़ा है सारा कुछ। फिर वो ऊपर आया और उसने <clears throat> मतलब मेरे को पूछा कि आप कौन से कमरे में हो? तो मैं ऊपर वाले कमरे में जहाँ सोता था, उसको पता था कि मैं कहाँ सोता हूँ। तो फिर वो आया, उसने वो दरवाज़ा धक्के मार के उसने तोड़ा। तो जब तोड़ा तो फिर हम बाहर आए, फिर हमने सब देखा, मेरे साथ वो भी था। तो हमने सारे रूम्स देखे, रूम्स में घूमे। तो हमें सब पता लगा कि यहाँ पे तो चोरी हो गई है।
अब चोरों ने किस हिसाब से कैसे निकले थे, हमें उस टाइम पे ये सिचुएशन।
अंदाजा कितना का नुकसान हो गया, क्या क्या लग गया वो वहाँ से?
अंदाज़ा तो जी ओनर जो है वो उन्होंने आपको बताया होगा, क्योंकि उनका ही एस्टिमेट था, मेरा तो इसमें कुछ था नहीं लॉस, क्योंकि मैं
फिलहाल जो CCTV camera उसमें दिखाई कितने देते, कितने लोग हैं?
पांच लोग सर उसमें कंफर्म हो गए, क्योंकि मेरे अकॉर्डिंग उनको शायद ये पता नहीं लगा कि अंदर वाला कैमरा ऑन है, क्योंकि उनको ये वो पहले तो हमें सुबह सुबह तो हमें समझ ही नहीं आया कि कहाँ से आए हैं, पर लेकिन जब सुबह 8:30 बजे के करीब सब लोग यहाँ इकट्ठे हो गए तो सब आसपास घूमने लगे कि कहाँ से आए होंगे।
किधर भी आए कहाँ से?
तो यहाँ पीछे एक खिड़की है, वो खिड़की उन्होंने तोड़ के वो अंदर घुसे हैं।
तो पुलिस वालों को जानकारी दे दी थी?
हाँ जी, पुलिस वालों को सर सुबह ही जानकारी दे दी थी उसी टाइम, और पुलिस वाले आ भी गए थे।
तो आपको किसी पे शक हो, कौन सा कोई ऐसा का व्यक्ति हो जो आपके बारे में जानकारी?
सर 7 साल 7 साल में सर हमने ऐसा कभी ऐसा इंसिडेंस ना देखा और ना ही हमने ऐसा कभी।
किसी को मालूम हो भाई इनके घर में परिवार कहीं बाहर गया हुआ है, आप अकेले हो, किसी को मालूम हो?
ये तो सर देखो आसपास के लोगों को, कॉलोनी को तो ऑलमोस्ट सभी को पता था कि नीतू दीदी नहीं है यहाँ पे।
क्या मांग कर रहे हो?
जी जो भी है कार्रवाई होनी चाहिए, पुलिस जो है वो इन्वेस्टिगेशन कर भी रही है और बहुत ज़्यादा हेल्प कर रही है पुलिस, तो आगे भी पुलिस ऐसी हेल्प करती रहे तो जानकारी में बहुत जल्दी।
Thank you sir. ਕੀ ਨਾਮ ਹੈ ਤੁਹਾਡਾ? SHO ਸਾਹਿਬ, ਇੱਕ ਗੋਪਾਲ ਕਲੋਨੀ ਵਿੱਚ ਚੋਰੀ ਹੋਈ ਹੈ, ਕੀ ਕਹਿਣਾ ਹੈ?
ਮੇਰਾ ਨਾਮ ਹੈਗਾ ਜੀ ਭੂਸ਼ਣ ਕੁਮਾਰ, ਮੈਂ SHO Phillaur ਜੀ। ਤੇ ਗੋਪਾਲ ਕਲੋਨੀ ਦੇ ਵਿੱਚ ਨਾ ਇੱਕ 16 ਤਰੀਕ ਰਾਤ ਨੂੰ ਅਣਪਛਾਤੇ ਵਿਅਕਤੀਆਂ ਵੱਲੋਂ ਘਰ 'ਚ ਵੜ ਕੇ ਚੋਰੀ ਕੀਤੀ ਗਈ, ਜਿਸ ਸੰਬੰਧੀ ਜਿਹੜੀ FIR 224 ਉਹ ਹੀ ਦਰਜ ਕੀਤੀ ਸੀ ਤੇ ਜਿਹੜੀ ਆਪਣੇ ਹੈਗੇ ਨੇ ਨੀਤੂ ਥਾਪਰ ਦੇ ਬਿਆਨ ਤੇ ਪਰਚਾ ਦਰਜ ਹੋਇਆ।
ਠੀਕ ਹੈ।
ਤਫਤੀਸ਼ ਸਾਡੀ ਚੱਲਦੀ ਪਈ ਹੈ ਤੇ ਛੇਤੀ ਇਹਨੂੰ ਹੱਲ ਕੀਤਾ ਜਾਵੇਗਾ।
ਪਰਿਵਾਰ ਨੇ ਦੱਸਿਆ ਕਿੰਨੇ ਕੁ ਲੱਖ ਦੀ ਹੋ ਗਈ ਚੋਰੀ ਅੰਦਾਜ਼ੇ?
ਸਾਨੂੰ ਇਹਨਾਂ ਦੱਸਿਆ ਵੀ ਗਹਿਣੇ ਚੋਰੀ, ਬਾਅਦ ਚ ਸਾਨੂੰ ਲਿਸਟ ਪ੍ਰੋਵਾਈਡ ਕਰਨਗੇ ਵੀ ਕੀ ਕੀ ਸਮਾਨ ਚੋਰੀ ਹੋਇਆ।
ਇਹ ਜਿਹੜੀ CCTV ਕੈਮਰੇ ਦੀ ਫੁਟੇਜ ਆ, ਕਿੰਨੇ ਪੰਜ ਛੇ ਜਣੇ ਜਿਹੜੇ ਨਿੱਕਰਾਂ ਪਾਈਆਂ ਉਹ ਘੁੰਮ ਰਹੇ ਆ, ਉੱਥੇ ਵੀ ਉਹ CCTV ਕੈਮਰੇ 'ਚ ਦਿਖਾਈ ਦਿੱਤੇ।
CCTV ਉਹਨਾਂ ਦੇ ਘਰ ਲੱਗਾ ਹੋਇਆ, ਫੁਟੇਜ ਚੈੱਕ ਕੀਤੇ ਆ। ਉਹਦੇ ਵਿੱਚ ਕਰੀਬ ਪੰਜ ਜਿਹੜੇ ਹੈਗੇ ਨੇ ਮੁੰਡੇ ਨੇ, ਜਿਨ੍ਹਾਂ ਦੀ ਉਮਰ ਕੋਈ 30, 35 40 ਦੇ ਵਿੱਚ ਹੈਗੀ ਹੈ।
ਹਾਂਜੀ।
ਤੇ ਉਹਨਾਂ ਪਿੱਛੇ ਅਸੀਂ ਮੁਖਬਰ ਵੀ ਆਪਣੇ ਲਾਏ ਆ।
ਅੱਛਾ, ਕੀ ਲੱਗਦਾ ਲੱਗੇ ਲਗਭਗ ਲੱਗੇ?
ਕੋਸ਼ਿਸ਼ ਜਾਰੀ ਹੈ ਜੀ, ਜਿੰਨੀ ਜਲਦੀ ਹੋ ਸਕੇ ਟ੍ਰੇਸ ਕਰਨ ਦੀ ਕੋਸ਼ਿਸ਼ ਕਰਦੇ।
ਠੀਕ।